ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਸੋਲ੍ਹਵੀਂ ਪੀੜ੍ਹੀ ਗੁਰੂ ਨਾਨਕ ਸਾਹਿਬ ਅੰਸ਼ ਵਿੱਚੋਂ ਦਾਸ ਸਮੂਹ ਸੰਗਤਾਂ ਨੂੰ ਜਿੱਥੇ ਸਾਲਾਨਾ ਜੋੜ ਮੇਲਾ ਸ਼੍ਰੀ ਚੋਲਾ ਸਾਹਿਬ ਜੀ ਦੀ ਲੱਖ ਲੱਖ ਵਧਾਈ ਦਿੰਦਾ, ਨਾਲ ਹੀ ਜੋ ਸੰਗਤਾਂ ਜੋ ਇੱਕ ਤਰੀਕ ਨੂੰ ਜੋ ਹੁਸ਼ਿਆਰਪੁਰ ਤੋਂ ਚੱਲ ਰਹੀਆਂ ਸੀ, ਜੋ ਕੱਲ ਰਾਤੀ ਦੇਰ ਨਾਲ ਪਹੁੰਚੀਆਂ ਨੇ, ਦਾਸ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ। ਔਰ ਸੰਗਤਾਂ ਅੱਜ ਦਾ ਦੂਸਰਾ ਦਿਨ ਹੈ ਤੇ ਅੱਜ ਦੂਸਰੇ ਦਿਨ ਵੀ ਸੰਗਤਾਂ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਕਿਉਂਕਿ ਅੱਜ ਕਿਸੇ ਨੂੰ ਬੁਲਾਉਣਾ ਹੋਏ ਤੇ ਕਿਸੇ ਨੂੰ ਕਾਰਡ ਦੇਣਾ ਪੈਂਦਾ। ਅਗਰ ਕਾਰਡ ਦਿਓ, ਕਿਸੇ ਦੇ ਹੱਥ ਭੇਜ ਦਿਓ ਤੇ ਕਹਿੰਦੇ ਨੇ ਮੈਨੂੰ ਫੋਨ ਨਹੀਂ ਆਇਆ। ਲੇਕਿਨ ਇਹ ਗੁਰੂ ਨਾਨਕ ਸਾਹਿਬ ਦਾ ਐਸਾ ਸੱਦਾ ਹੈ ਕਿ ਜਿਹੜਾ ਕਿ ਇੱਕ ਤਰੀਕ ਨੂੰ ਸੰਗ ਚੱਲਦਾ ਹੈ ਤੇ ਚਾਰ ਮਾਰਚ ਨੂੰ ਇੱਥੇ ਪਹੁੰਚ ਜਾਂਦਾ ਹੈ, ਜੋ ਕੱਲ ਪਹੁੰਚਿਆ ਸੀ ਰਾਤ ਨੂੰ ਲੇਟ। ਤੇ ਅੱਜ ਬੜੀ ਅਪਾਰ ਕਿਰਪਾ, ਅੱਜ ਵੀ ਸੰਗਤਾਂ ਦੀਆਂ ਰੌਣਕਾਂ ਲੱਗੀਆਂ ਨੇ ਤੇ ਸੰਗਤਾਂ ਦੇ ਲਈ ਗੁਰੂ ਨਾਨਕ 'ਚ ਲੰਗਰ ਦੇ ਪ੍ਰਬੰਧ, ਉੱਥੇ ਸੰਗਤਾਂ ਆ ਰਹੀਆਂ ਨੇ, ਹੁੰਮ ਹੁਮਾ ਕੇ ਦਰਸ਼ਨ ਕਰ ਰਹੀਆਂ ਨੇ, ਨਾਲੇ ਲੰਗਰ ਉੱਥੇ ਛਕ ਰਹੀਆਂ ਨੇ। ਮਹਾਰਾਜ ਦੀ ਕਿਰਪਾ ਹੈ। ਔਰ ਉੱਥੇ ਹੀ ਰਾਤੀ ਕੱਲ ਸਾਰਾ ਸੰਗਤ ਦਾ ਠਹਿਰਾਉਣ ਦਾ ਜੋ ਉਹਨਾਂ ਦਾ ਇੰਤਜ਼ਾਮ ਸੀ ਉੱਥੇ ਕੀਤਾ ਔਰ ਬੜੀ ਅਪਾਰ ਕਿਰਪਾ। ਬੇਨਤੀ ਜ਼ਰੂਰ ਦਾਸ ਕਰੇਗਾ ਕਿ ਜਿਹੜੇ ਸੰਗ ਦੇ ਵਿੱਚ ਜਾਂ ਅੱਗੇ ਜਿਹੜੇ ਕਈ ਆਪਣੇ ਸਟੰਟਬਾਜ਼ੀ ਜਿਹੜੀ ਕਰਨੀ ਆ, ਉਹ ਚੰਗੀ ਗੱਲ ਨਹੀਂ ਹੈ, ਕਿਉਂਕਿ ਅੱਗੇ ਟਰੈਕਟਰਾਂ ਦੇ ਉੱਤੇ ਚੁੱਕਣਾ ਔਰ ਮੋਟਰਸਾਈਕਲਾਂ ਦੇ ਉੱਤੇ, ਕਿਉਂਕਿ ਇਹ ਇੱਕ ਧਾਰਮਿਕ ਸਮਾਗਮ ਹੈ, ਇਹ ਜੋੜ ਮੇਲਾ ਧਾਰਮਿਕ ਜੋੜ ਮੇਲਾ ਹੈ। ਇਹ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਆਉਂਦੀਆਂ ਨੇ ਦੂਰੋਂ ਦੂਰੋਂ ਤੇ ਇਹਦੇ ਵਿੱਚ ਸਾਨੂੰ ਬੜੇ ਸਹਿਜ ਔਰ ਨਿਮਰਤਾ ਦੇ ਨਾਲ ਜਾਣਾ, ਕਿਉਂਕਿ ਜਿਹੜੀ ਨਿਮਰਤਾ ਹੀ ਹੈ ਉਹਦੇ ਲਈ ਭਾਗ ਲੱਗਦੇ ਨੇ। ਔਰ ਸਾਨੂੰ ਇੱਥੇ ਆਉਣ ਲਈ ਇਹ ਚੀਜ਼ਾਂ ਤੋਂ ਥੋੜਾ ਗੁਰੇਜ਼ ਕਰਨਾ ਚਾਹੀਦਾ ਹੈ, ਬਚਣਾ ਚਾਹੀਦਾ ਕਿ ਆਪਾਂ ਗੁਰੂ ਘਰ ਜਾ ਰਹੇ ਹਾਂ, ਗੁਰੂ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਨ ਜਾ ਰਹੇ ਹਾਂ, ਕਿਉਂਕਿ ਇਹ ਉਹ ਚੋਲਾ ਮਹਾਰਾਜ ਦਾ ਅਕਾਲ ਪੁਰਖ ਪਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸੀ। ਗੁਰੂ ਨਾਨਕ ਕੇ ਅੰਗ ਕਾ ਚੋਲਾ ਜੀਏ ਜਾਣ ਤੀਨ ਲੋਕ ਨਾਇਆ, ਐਸੋ ਬਸਤਰ ਮਹਾਨ ਅਲਖ ਲਖਾਇਆ ਗੁਰ ਤੇ ਪਾਇਆ, ਨਾਨਕ ਕੇ ਹਰ ਕਾ ਚੋਲਾ। ਇਹ ਅਕਾਲ ਪੁਰਖ ਪਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸੀ ਤੇ ਅਸੀਂ ਹੋਰ ਕੋਈ ਛੋਟੀ ਜਿਹੀ ਚੀਜ਼ ਦੇ ਦਰਸ਼ਨ ਨਹੀਂ ਕਰ ਰਹੇ। ਇਹ ਚੋਲਾ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਛੋਹ ਪ੍ਰਾਪਤ ਹੈ, ਉਹਨਾਂ ਦੇ ਸਰੀਰ ਦੇ ਨਾਲ ਰਿਹਾ ਕਿੰਨੇ ਸਾਲ, ਤੇ ਇਸ ਕਰਕੇ ਬੜੀ ਅਪਾਰ ਕਿਰਪਾ। ਅਸੀਂ ਇਹ ਬੜੇ ਜੋ ਸਾਰੇ ਜਗਤ ਦੇ ਮਾਲਕ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਹੈ ਤੇ ਸਾਨੂੰ ਇਹਦੇ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਜਾਣਾ ਪਏਗਾ। ਔਰ ਦਾਸ
ਹੋਲਾ ਮਹੱਲਾ ਵੀ ਆ ਰਿਹਾ ਜੀ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹੋਲਾ ਮਹੱਲਾ ਆ ਰਿਹਾ ਜੀ, ਇਸ ਵਾਰੀ ਚੌਦਾਂ ਤਰੀਕ ਨੂੰ ਹੋਲਾ ਮਹੱਲਾ ਆ ਰਿਹਾ ਜੀ। ਉਹਦੇ ਵਿੱਚ ਵੀ ਹੁਣ ਦੇਖੋ ਇਹ ਤਾਂ ਗੁਰੂ ਨਾਨਕ ਸਾਹਿਬ ਦੀ ਮਿਹਰ ਹੈ, ਜਿੱਦਾਂ ਹੁਣ ਚੋਲਾ ਸਾਹਿਬ ਦਰਸ਼ਨ ਕਰ ਰਹੀਆਂ ਨੇ ਸੰਗਤਾਂ, ਹੁਣ ਇਸ ਤੋਂ ਬਾਅਦ ਸੰਗਤਾਂ ਨੇ ਹੋਲੇ ਮਹੱਲੇ ਦੀ ਤਿਆਰੀ ਕਰ ਲਈ ਹੈ। ਤੇ ਮੈਂ ਤੇ ਇੱਕ ਵਾਰੀ ਦੇਖਦਾ, ਹੁਣ ਦਾਸ ਇਹ ਸੋਚਦਾ ਹੈ ਕਿ ਵੇਖੋ ਗੁਰੂ ਨਾਨਕ ਸਾਹਿਬ ਦੀ ਕਿੰਨੀ ਕਿਰਪਾ ਹੈ। ਅੱਜ ਹੁਸ਼ਿਆਰਪੁਰ ਤੋਂ ਤੁਸੀਂ ਅੰਮ੍ਰਿਤਸਰ ਤੋਂ ਬਟਾਲੇ ਤੋਂ, ਗੁਰਦਾਸਪੁਰ ਤੋਂ, ਜਿਹੜੀਆਂ ਵੀ ਸੜਕਾਂ ਤੇ ਆ ਰਹੇ ਹੋ ਤੁਸੀਂ, ਉਹਦੇ ਤੁਹਾਨੂੰ ਲੰਗਰ ਮਿਲ ਰਹੇ ਹੋਣਗੇ ਗੁਰੂ ਨਾਨਕ ਸਾਹਿਬ ਦੇ। ਤੇ ਹੁਣ ਇਧਰੋਂ ਲੰਗਰਾਂ ਦੀ ਸਮਾਪਤੀ ਹੋਣੀ ਹੈ ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਹੁਣ ਇੱਥੋਂ ਅਨੰਦਪੁਰ ਸਾਹਿਬ ਦੇ ਲੰਗਰ ਸ਼ੁਰੂ ਹੋ ਜਾਣੇ ਨੇ। ਤੇ ਬੜੀ ਅਪਾਰ ਕਿਰਪਾ ਹੈ। ਦਾਸ ਇੱਕ ਵਾਰ ਤੋਂ ਫਿਰ ਸਮੂਹ ਸੰਗਤਾਂ ਦੀ ਹੱਥ ਜੋੜ ਕੇ ਬੇਨਤੀ ਕਰਦਾ ਗੁਰੂ ਮਹਾਰਾਜ ਦੇ ਚਰਨਾਂ 'ਚ ਕਿ ਸਮੂਹ ਆਈਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਉਹਨਾਂ ਦੇ ਕਦਮ ਕਦਮ ਲੇਖੇ ਚਲਾਉਣ ਤੇ ਸਮੂਹ ਪਰਿਵਾਰਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਤੇ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।